ਅੱਜ ਸਮਾਜ ਨੇ, ਮਨੁੱਖ ਨੇ, ਖਾਸ ਕਰਕੇ ਸਿੱਖਾਂ ਨੇ ਤਰੱਕੀ ਬੜੀ ਕੀਤੀ ਹੈ ਤੇ ਉਹਦੀ ਉਦਾਹਰਣ ਹੈ, ਉਦਾਹਰਣ ਇਹ ਹੈ ਵੀ ਕੱਚਿਆਂ ਘਰਾਂ ਤੋਂ ਪੱਕੀਆਂ ਹਵੇਲੀਆਂ, ਕੋਠੀਆਂ, ਮਹਿਲਾਂ ਤੱਕ, ਬਲਦਾਂ ਤੋਂ ਟਰੈਕਟਰਾਂ ਤੱਕ, ਦਾਤੀ ਤੋਂ ਕੰਬਾਈਨਾਂ ਤੱਕ, ਬਹੁਤ ਵੱਡੀ ਤਰੱਕੀ। ਪਰ ਜੇ ਕੁਝ ਗਵਾਇਆ, ਉਹ ਵੀ ਬਹੁਤ ਵੱਡਾ ਕੁਝ ਗਵਾਇਆ। ਪਹਿਲਾਂ ਜਦੋਂ ਅਸੀਂ ਛੋਟੇ ਛੋਟੇ ਬੱਚੇ ਹੁੰਦੇ ਸਾਂ, ਹਰ ਘਰ ਦੇ ਵਿੱਚ ਗੁਰਬਾਣੀ ਹੁੰਦੀ ਸੀ, ਕੋਈ ਪੋਥੀ ਪੜ੍ਹਦਾ, ਕੋਈ ਗੁਟਕਾ ਪੜ੍ਹਦਾ। ਈਵਨ ਇੱਥੋਂ ਤੱਕ ਕਿ ਸੱਥਾਂ ਵਿੱਚ ਵੀ ਰੂਪ ਬਸੰਤ ਜੋਰਾਵਰ ਫਤਿਹ ਸਿੰਘ ਜੀ ਦੇ ਕਿੱਸੇ ਪੜ੍ਹੇ ਜਾਂਦੇ। ਅੱਜ ਜਿਹਨੂੰ ਅਸੀਂ ਤਰੱਕੀ ਕਹਿੰਦੇ ਆ, ਉਹਦੇ ਨਾਲ ਨਾਲ ਸਾਡੇ ਘਰਾਂ ਚੋਂ ਗੁਰਬਾਣੀ ਪਲਾਇਨ ਕਰ ਗਈ। ਕਿਸੇ ਕਰਮਾਂ ਵਾਲੇ ਘਰ ਵਿੱਚ ਗੁਰਬਾਣੀ ਹੈ। ਜੇ ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ, ਛੁਟੇਰੀ ਉਮਰ ਹੈ, ਮੈਂ ਉਹਦਾ ਇੱਕ ਪ੍ਰਮਾਣ ਦੇ ਦਿੰਦਾ। ਜਿਵੇਂ ਪਿੱਛੇ ਕਰੋਨਾ ਆਇਆ ਤੇ ਕਰੋਨਾ ਨੇ ਸਾਡੇ ਗੁਰਮਤਿ ਸਮਾਗਮਾਂ ਦਾ ਭੋਗ ਪਾਤਾ, ਇਸੇ ਤਰ੍ਹਾਂ ਤੁਹਾਡੀਆਂ ਪੱਕੀਆਂ ਹਵੇਲੀਆਂ ਨੇ ਆਸਾ ਦੀ ਵਾਰ ਦੀ ਪੋਥੀ ਦਾ, ਜਪਜੀ ਸਾਹਿਬ ਦੇ ਗੁਟਕਾ ਸਾਹਿਬ ਦਾ, ਸੁਖਮਨੀ ਸਾਹਿਬ ਦਾ ਕੰਮੇ ਨਿਬੇੜਤਾ।